ਵੇਖੋ ਜੀ, ਹਰ ਮੌਸਮ ਦੇ ਨਾਲ ਬੂਟੇ ਦੇ ਵਿੱਚ ਤਬਦੀਲੀ ਆਉਂਦੀ ਆ। ਕੁਝ ਬੂਟੇ ਹਾਰਡ ਪਲਾਂਟ ਨੇ ਜਿਹੜੇ ਕਹਿ ਲਓ ਕਿ ਉਹਨਾਂ ਨੂੰ ਕੋਈ ਦਿੱਕਤ ਵਗੈਰਾ ਨਹੀਂ ਆਉਂਦੀ। ਸਾਲ ਤੋਂ ਵੱਡੇ ਵੱਡੇ, ਪਿਛਲੇ ਤੋਂ ਪਿਛਲੇ ਸਾਲ ਤੋਂ ਵੱਡੇ ਵੱਡੇ ਨਿੰਮ, ਅੰਬ ਕਹਿ ਲਓ ਕਿ ਵੀ ਈਵਨ ਕਿ ਚੀਕੂ ਵੀ ਸੁੱਕ ਗਏ ਸੀ। ਤੇ ਉਹ ਜੇ ਅਸੀਂ ਥੋੜਾ ਬਹੁਤਾ ਰੈਗੂਲਰ ਪਾਣੀ ਦੇਵਾਂਗੇ, ਜਦ ਅਸੀਂ ਵੇਖਿਆ, ਖੁਦ ਵੇਖਿਆ ਕਿ ਵੀ ਜੇ ਇੱਥੇ ਕਿਤੇ ਪਾਣੀ ਨਹੀਂ ਲੱਗਾ ਤਾਂ ਉੱਥੇ ਉਹ ਜ਼ਿਆਦਾ ਸੁੱਕ ਗਏ। ਜਿੱਦਾਂ ਸਰਦੀ ਦਾ ਮੌਸਮ ਆ, ਸਰਦੀ ਦੇ ਵਿੱਚ 40-50 ਤਰ੍ਹਾਂ ਦਾ ਫਲਾਵਰ ਜਿਹੜਾ ਨਿਕਲਦਾ ਵਾ ਸੀਜ਼ਨਲ, ਜਿਹੜਾ ਕਿ 5-6 ਮਹੀਨੇ ਅਪ੍ਰੈਲ ਤੱਕ ਚੱਲਦਾ ਜੀ। ਫਲਦਾਰ ਬੂਟੇ ਖਾਸ ਕਰਕੇ ਵੱਡੇ ਟੋਏ ਮੰਗਦੇ ਨੇ, ਥੱਲੇ ਜ਼ਮੀਨ ਪੋਲੀ ਮੰਗਦੇ ਨੇ, ਕੰਪੋਸਟ ਮੰਗਦੇ ਨੇ। ਤੇ ਮਤਲਬ ਕਿ ਫੁੱਲਾਂ ਦੀ ਖੇਤੀ ਵੀ ਵਧੀਆ ਹੋ ਰਹੀ ਆ। ਪਹਿਲਾਂ ਹਿਮਾਚਲ ਵਗੈਰਾ ਇਹਦੇ ਵਿੱਚ ਪੋਲੀ ਹਾਊਸ 'ਚ ਹੁੰਦੀ ਸੀ, ਜਰਬਰਾ ਵਗੈਰਾ, ਠੀਕ ਹੈ ਜੀ, ਔਰਕਿਡ ਵਗੈਰਾ, ਤਾਂ ਹੁਣ ਇੱਥੇ ਵੀ ਉਹਦੀ ਖੇਤੀ ਹੋ ਰਹੀ ਆ। ਜੇ ਤੁਸੀਂ ਬੂਟਾ ਲਾਉਣ ਦਾ ਵਿਚਾਰ ਬਣਾਇਆ ਤਾਂ ਪਹਿਲਾਂ ਉਹਦੀ ਖਾਦ ਦਾ ਇੰਤਜ਼ਾਮ ਕਰੋ, ਖੁਰਾਕ ਦਾ ਇੰਤਜ਼ਾਮ ਕਰੋ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨੱਖ। ਦੇਸ਼ ਭਰ ਦੇ ਵਿੱਚ ਠੰਡ ਦਾ ਮੌਸਮ ਜੋ ਦਸਤਕ ਦੇ ਚੁੱਕਿਆ, ਦੱਸ ਦਈਏ ਕਿ ਮੌਸਮ ਦੇ ਵਿੱਚ ਭਾਰੀ ਬਦਲਾਅ ਹੋਣ ਕਰਕੇ ਜਿੱਥੇ ਕਿ ਆਮ ਤੌਰ ਦੇ ਉੱਤੇ ਬਜ਼ੁਰਗ ਤੇ ਬੱਚਿਆਂ ਨੂੰ ਆਪਣੀ ਸਿਹਤ ਦਾ ਖਿਆਲ ਦੇਣਾ ਪੈ ਰਿਹਾ, ਲੇਕਿਨ ਉੱਥੇ ਹੀ ਆਪਾਂ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਨਰਸਰੀ ਵਿਖੇ। ਦੱਸ ਦਈਏ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਘਰਾਂ 'ਚ, ਬਗੀਚਿਆਂ 'ਚ, ਬਾਗਾਂ ਦੇ ਵਿੱਚ ਜਿਹੜੇ ਆ ਫੁੱਲ ਲੱਗੇ ਹੁੰਦੇ ਨੇ, ਪਲਾਂਟਸ ਲੱਗੇ ਹੁੰਦੇ ਨੇ, ਲੇਕਿਨ ਜਦੋਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਆ, ਮੌਸਮ ਚੇਂਜ ਹੁੰਦਾ, ਤਾਂ ਉਸ ਦਰਮਿਆਨ ਜੇਕਰ ਇਨਸਾਨ ਬਿਮਾਰ ਪੈ ਸਕਦੇ ਨੇ, ਤੇ ਉੱਥੇ ਹੀ ਅਸੀਂ ਜੇਕਰ ਐਨਵਾਇਰਮੈਂਟ ਦੀ ਗੱਲ ਕਰੀਏ, ਫੁੱਲ ਬੂਟਿਆਂ ਦੀ ਗੱਲ ਕਰੀਏ, ਤਾਂ ਇਹਨਾਂ ਤੇ ਕੀ ਕੀ ਅਸਰ ਪੈਂਦਾ ਹੈ, ਸਾਨੂੰ ਅੱਜ ਸਾਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਹੈਗੇ ਨੇ ਹਰਮਨ ਵੀਰ ਜੀ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਹਰਮਨ ਜੀ, ਅਕਸਰ ਤੁਸੀਂ ਆਰਗੈਨਿਕ ਖੇਤੀ ਨੂੰ ਲੈ ਕੇ ਕਾਫੀ ਚਰਚਾ 'ਚ ਰਹਿੰਦੇ ਹੋ, ਤਾਂ ਜਿਵੇਂ ਮੌਸਮ ਚੇਂਜ ਹੋ ਰਿਹਾ, ਆਮ ਤੌਰ ਤੇ ਦੇਖਣ ਨੂੰ ਮਿਲਦਾ ਕਿ ਬਜ਼ੁਰਗ ਦੇ ਬੱਚਿਆਂ ਦੇ ਉੱਤੇ ਖਾਸ ਤੌਰ ਤੇ ਪ੍ਰਭਾਵ ਪੈਂਦਾ ਇਹਨਾਂ ਦਿਨਾਂ 'ਚ, ਤਾਂ ਬੂਟਿਆਂ ਦੇ ਉੱਤੇ ਕਿੱਦਾਂ ਦਾ ਪ੍ਰਭਾਵ ਪੈਂਦਾ? ਕਿਉਂਕਿ ਬੂਟੇ ਜਿਹੜੇ ਲਗਾਏ ਹੁੰਦੇ ਨੇ, ਸੀਜ਼ਨਲ ਬੂਟੇ ਵੀ ਹੁੰਦੇ ਨੇ, ਫਲ ਹੁੰਦੇ ਨੇ, ਫਰੂਟਸ ਹੁੰਦੇ ਨੇ, ਜਾਂ ਫਿਰ ਫੁੱਲਾਂ ਦੀ ਗੱਲ ਕਰ ਲਈਏ, ਤਾਂ ਇਹ ਦਿਨਾਂ 'ਚ ਇਹਨਾਂ ਦੇ ਉੱਤੇ ਕੀ ਕੀ ਅਸਰ ਪੈਂਦਾ?
ਹਾਂ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਘਰੇਲੂ ਗਾਰਡਨ ਵਾਲੇ ਵੀ ਸਾਡੇ ਕੋਲ ਤਕਰੀਬਨ ਅਕਸਰ ਇਹੋ ਹੀ ਸਵਾਲ ਕਰਦੇ ਰਹਿੰਦੇ ਨੇ ਕਿ ਵੀ ਹੁਣ ਬਰਸਾਤ ਹੋ ਗਈ ਆ, ਬੂਟੇ ਸੁੱਕ ਗਏ ਨੇ ਤੇ ਅਸੀਂ ਕੇਅਰ ਨਹੀਂ ਕਰ ਪਾਉਂਦੇ ਉਹਨਾਂ ਦੀ। ਤੇ ਇਹਨਾਂ ਦੇ ਅਲੱਗ-ਅਲੱਗ ਵੇਖੋ ਜੀ, ਜਦੋਂ ਵੀ ਮੌਸਮ ਹੈ, ਐਰਕੀ ਤੇ ਇੰਨਾ ਮੌਸਮ 'ਚ ਤਬਦੀਲੀ ਆਉਂਦੀ ਰਹੀ ਕਿ ਵੀ ਕਦੀ ਸਾਨੂੰ ਮਤਲਬ ਕਿ ਬਹੁਤ ਜਗ੍ਹਾ ਬਹੁਤ ਨੁਕਸਾਨ ਵੀ ਹੋਏ ਨੇ, ਵੱਡੇ ਵੱਡੇ ਬਾਗਾਂ ਦੇ ਵੀ ਨੁਕਸਾਨ ਵੀ ਹੋਏ ਨੇ, ਘਰੇਲੂ ਲੈਵਲ ਤੇ ਵੀ, ਕਿਚਨ ਗਾਰਡਨ ਦੇ ਵਿੱਚ ਵੀ ਸਬਜ਼ੀਆਂ ਹੋ ਗਏ, ਫਲ ਹੋ ਗਏ ਤੇ ਫੁੱਲ ਵੀ ਹੋ ਗਏ ਵਗੈਰਾ, ਐਰਕੀ ਫੰਗਸ ਵਗੈਰਾ ਦਾ ਬਥੇਰਾ ਅਟੈਕ ਰਿਹਾ। ਤੇ ਟਾਈਮ ਟੂ ਟਾਈਮ ਸਾਨੂੰ ਇਹਨਾਂ ਦੀਆਂ ਸਪਰੇਆਂ ਕਰਨੀਆਂ ਪੈਂਦੀਆਂ ਨੇ ਜੀ, ਫੰਗੀਸਾਈਡ ਵਗੈਰਾ ਹੋ ਗਿਆ ਜਾਂ ਕੋਈ ਸੁੰਡੀ ਵਗੈਰਾ ਦਾ, ਤੇਲੇ ਵਗੈਰਾ ਦਾ ਹਮਲਾ ਹੋ ਗਿਆ, ਤਾਂ ਉਹਨਾਂ ਦੀ ਸਾਰੀਆਂ ਸਾਨੂੰ ਟਾਈਮ ਟੂ ਟਾਈਮ ਸਪਰੇਆਂ ਕਰਦੇ ਰਹਿਣਾ ਚਾਹੀਦਾ।
ਤਾਂ ਇਹਨਾਂ 'ਚ ਖਾਸ ਤੌਰ ਤੇ ਹਰਮਨ ਜੀ ਕੀ ਅਸਰ ਆਉਂਦਾ ਜਦੋਂ ਮੌਸਮ ਚੇਂਜ ਹੁੰਦਾ ਹੈ, ਜਾਂ ਕਹਿ ਲਈਏ ਕਿ ਹੁਣ ਜਿੱਦਾਂ ਠੰਡ ਆ ਰਹੀ ਆ, ਦੱਸਿਆ ਜਾ ਰਿਹਾ ਕਿ ਆਉਣ ਵਾਲੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਮੌਸਮ ਜਿਹੜਾ ਠੰਡਾ ਹੋਰ ਹੋਏਗਾ, ਤੇਜ਼ ਹਵਾਵਾਂ ਚੱਲਣਗੀਆਂ ਠੰਡੀਆਂ, ਤਾਂ ਉਸ ਦੇ ਨਾਲ ਬੂਟੇ ਦੇ ਉੱਤੇ ਕੀ ਅਸਰ ਪੈਂਦਾ? ਕਿਉਂਕਿ ਆਮ ਤੌਰ ਤੇ ਉੱਤੇ ਦੇਖਿਆ ਜਾਵੇ, ਕਿਉਂਕਿ ਜਿਨ੍ਹਾਂ ਨੂੰ ਨੌਲੇਜ ਤਾਂ ਨਹੀਂ ਹੁੰਦੀ, ਉਹ ਕਹਿੰਦੇ ਆ ਜੀ ਸਦਾ ਬਹਾਰੀ ਬੂਟੇ ਇੱਦਾਂ ਹੀ ਰਹਿੰਦੇ ਨੇ, ਲੇਕਿਨ ਠੰਡ ਦੇ ਵਿੱਚ ਬੂਟਿਆਂ ਦੇ ਕੀ ਹਾਲਾਤ ਹੁੰਦੇ?
ਵੇਖੋ ਜੀ, ਹਰ ਮੌਸਮ ਦੇ ਨਾਲ ਬੂਟੇ ਦੇ ਵਿੱਚ ਤਬਦੀਲੀ ਆਉਂਦੀ ਆ। ਕੁਝ ਬੂਟੇ ਹਾਰਡ ਪਲਾਂਟ ਨੇ ਜਿਹੜੇ ਕਹਿ ਲਓ ਕਿ ਉਹਨਾਂ ਨੂੰ ਕੋਈ ਦਿੱਕਤ ਵਗੈਰਾ ਨਹੀਂ ਆਉਂਦੀ, ਬਟ ਕਿ ਵੀ ਹਰ ਪਲਾਂਟ ਦਾ ਅਲੱਗ ਸਿਸਟਮ ਹੈਗਾ ਜੀ ਤੇ ਹਰ ਪਲਾਂਟ ਨੂੰ ਅਲੱਗ ਕੇਅਰ ਮੰਗਦਾ ਜੀ, ਤੇ ਪਲਾਂਟ ਟੂ ਪਲਾਂਟ ਵੈਰੀ ਕਰਦਾ ਕਿ ਉਹਨੂੰ ਕਿਹੜੀ, ਜਿੱਦਾਂ ਹੁਣ ਠੰਡ ਤੋਂ ਬਚਾਉਣ ਲਈ ਫਲਦਾਰ ਬੂਟਿਆਂ ਨੂੰ ਵੀ ਸਾਨੂੰ ਛੋਟਿਆਂ ਬੂਟਿਆਂ ਨੂੰ ਕਵਰ ਕਰਨਾ ਪੈਂਦਾ, ਵੱਡਿਆਂ ਨੂੰ ਤੇ ਚਲੋ ਲੋੜ ਨਹੀਂ ਹੁੰਦੀ। ਤੇ ਅਸੀਂ ਕਈ ਵਾਰੀ ਪਾਣੀ ਦੀ ਲੋੜ ਹੁੰਦੀ ਆ ਤੇ ਸੋਚਦੇ ਆ ਕਿ ਵੀ ਠੰਡ ਹੈਗੀ, ਛੱਡੋ ਪਰੇ, ਹੁਣ ਕੀ ਪਾਣੀ ਲਾਉਣਾ, ਤੇ ਬੂਟਿਆਂ ਨੂੰ ਠੰਡ 'ਚ ਵੀ ਥੋੜ੍ਹਾ ਥੋੜ੍ਹਾ ਪਾਣੀ ਚਾਹੀਦਾ ਹੁੰਦਾ ਵਾ ਜੀ। ਤੇ ਇਸ ਤਰ੍ਹਾਂ ਅਲੱਗ-ਅਲੱਗ ਵੈਰਾਈਟੀਜ਼ ਦੇ ਉੱਪਰ ਡਿਪੈਂਡ ਕਰਦਾ ਕਿ ਆਪਾਂ ਉਹਨਾਂ ਨੂੰ ਕਿੰਨਾ ਕੁ ਪਾਣੀ ਦੇਣਾ ਵਾ, ਕਿਹੜੀ ਦਵਾਈ ਦੇਣੀ ਆ, ਤੇ ਕੇਅਰ ਸਾਨੂੰ ਕਰਨੀ ਪਏਗੀ ਜੀ ਉਹਨਾਂ ਦੀ।
ਜ਼ਿਆਦਾ ਠੰਡ ਆਉਣ ਦੇ ਨਾਲ ਵੀ ਬੂਟੇ ਮਰ ਜਾਂਦੇ ਨੇ?
ਬਿਲਕੁਲ ਜੀ, ਪਿਛਲੇ ਸਾਲ ਵੀ ਆਉਣ ਪਿਛਲੇ ਸਾਲ ਤੋਂ ਵੱਡੇ ਵੱਡੇ, ਪਿਛਲੇ ਤੋਂ ਪਿਛਲੇ ਸਾਲ ਤੋਂ ਵੱਡੇ ਵੱਡੇ ਨਿੰਮ, ਅੰਬ ਕਹਿ ਲਓ ਕਿ ਵੀ ਈਵਨ ਕਿ ਚੀਕੂ ਵੀ ਸੁੱਕ ਗਏ ਸੀ। ਤੇ ਉਹ ਜੇ ਅਸੀਂ ਥੋੜ੍ਹਾ ਬਹੁਤਾ ਰੈਗੂਲਰ ਪਾਣੀ ਦੇਵਾਂਗੇ, ਜਦ ਅਸੀਂ ਵੇਖਿਆ, ਖੁਦ ਵੇਖਿਆ ਕਿ ਵੀ ਜੇ ਇੱਥੇ ਕਿਤੇ ਪਾਣੀ ਨਹੀਂ ਲੱਗਾ ਤਾਂ ਉੱਥੇ ਉਹ ਜ਼ਿਆਦਾ ਸੁੱਕ ਗਏ, ਤੇ ਜਿੱਥੇ ਪਾਣੀ ਲੱਗਦਾ ਰਿਹਾ ਉੱਥੇ ਬੂਟੇ ਠੀਕ ਰਹੇ। ਹੋ ਗਏ।
ਜਿਹੜੇ ਸੀਜ਼ਨਲ ਬੂਟੇ ਹੁੰਦੇ ਆ, ਜਿਹੜੇ ਠੰਡ ਵਾਸਤੇ ਹੁੰਦੇ ਨੇ, 6 ਮਹੀਨੇ ਦਾ ਮਿਆਦ ਉਹਨਾਂ ਦੀ ਕਹਿ ਸਕਦੇ ਆ, ਤਾਂ ਜਿਹੜੇ ਗਰਮੀਆਂ ਦੇ ਅਲੱਗ ਹੁੰਦੇ ਨੇ, ਤਾਂ ਇਸ ਤੋਂ ਇਲਾਵਾ ਜਿਹੜੇ 12 ਮਹੀਨੇ ਬੂਟੇ ਵੀ ਜਿਹੜੇ ਹੁੰਦੇ ਨੇ, ਫੁੱਲ ਹੁੰਦੇ ਨੇ?
ਬਿਲਕੁਲ ਜੀ, ਬਥੇਰੀਆਂ ਹੁਣ ਸੀਜ਼ਨਲ, ਜਿੱਦਾਂ ਸਰਦੀ ਦਾ ਮੌਸਮ ਆ, ਸਰਦੀ ਦੇ ਵਿੱਚ 40-50 ਤਰ੍ਹਾਂ ਦਾ ਫਲਾਵਰ ਜਿਹੜਾ ਨਿਕਲਦਾ ਵਾ ਸੀਜ਼ਨਲ, ਜਿਹੜਾ ਕਿ 5-6 ਮਹੀਨੇ ਅਪ੍ਰੈਲ ਤੱਕ ਚੱਲਦਾ ਜੀ, ਉਹ ਹੁੰਦਾ। ਇਸ ਦੇ ਨਾਲ ਪੱਕੇ ਬੂਟੇ ਵੀ ਹੁੰਦੇ ਨੇ, ਬਹੁਤ ਸਾਰੀਆਂ ਵੈਰਾਈਟੀਆਂ ਨੇ ਪੱਕੇ ਬੂਟਿਆਂ ਦੇ ਵਿੱਚ। ਸਾਡੇ ਕੋਲ ਸੀਜ਼ਨਲ ਦੇ ਵਿੱਚ ਮਤਲਬ ਕਿ ਜਿਹੜੇ ਹਾਈਬ੍ਰਿਡ ਦੇ ਵਿੱਚ ਉਹ 25-30 ਵੈਰਾਈਟੀਆਂ ਹੁੰਦੀਆਂ ਨੇ ਫਲਾਵਰਸ ਦੀਆਂ, ਜਿਹੜੀਆਂ ਅਸੀਂ ਇੱਥੇ ਆਪਣੇ ਸੀਡ ਤੋਂ ਗਰੋ ਕਰਕੇ ਤੇ ਉਹਨੂੰ ਅਗਾੜੀ ਨਰਸਰੀ ਵੀ ਸੇਲ ਕਰਦੇ ਆ ਤੇ ਵੱਡੇ ਬੂਟੇ ਵੀ ਉਹਨਾਂ ਨੂੰ ਤਿਆਰ ਕਰਕੇ ਲਿਫਾਫੇ ਦੇ ਵਿੱਚ ਫਲਾਵਰਿੰਗ ਦੇ ਉੱਪਰ ਵੀ ਉਹਨਾਂ ਨੂੰ ਸੇਲ ਕਰਦੇ ਆ। ਇਸੇ ਤਰ੍ਹਾਂ ਫਲਾਵਰਿੰਗ ਪਲਾਂਟ, ਜਿਹੜੇ ਫਲਾਵਰਿੰਗ ਟਰੀ ਕਹਿ ਸਕਦੇ ਆ ਆਪਾਂ ਉਹਨਾਂ ਨੂੰ, ਫਲਾਵਰਿੰਗ ਟਰੀ ਹੁੰਦੇ ਨੇ, ਤੇ ਉਹਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ ਨੇ ਜਿਹੜੀਆਂ ਕਿ ਬੂਟੇ ਪਰਮਾਨੈਂਟ ਹੁੰਦੇ ਨੇ ਤੇ ਸੀਜ਼ਨ ਦੇ ਹਿਸਾਬ ਨਾਲ ਉਹ ਆਪਣੇ ਕਿਸੇ ਨੇ 2 ਮਹੀਨੇ ਫੁੱਲ ਦੇਣੇ, ਕਿਸੇ ਨੇ 4 ਮਹੀਨੇ ਦੇਣੇ, ਕੋਈ 6-6 ਮਹੀਨੇ ਵਾਲੇ ਵੀ ਫਲਾਵਰ ਪਲਾਂਟ ਹੈਗੇ ਨੇ ਜਿਹੜੇ ਉਹ 6-6 ਮਹੀਨੇ ਫੁੱਲ ਦਿੰਦੇ ਨੇ।
ਤਾਂ ਇਹ ਜਿਹੜੇ ਫੁੱਲ ਹੁੰਦੇ ਨੇ, ਇਹਨਾਂ ਨੂੰ ਕਿਵੇਂ ਰੱਖ ਰਖਾਅ, ਬਚਾਵ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਨਾਲ ਬਚਾਇਆ ਜਾ ਸਕਦਾ? ਕੁਝ ਉਹ ਵੀ ਗੱਲਾਂ ਜ਼ਰੂਰ ਸਾਂਝੀਆਂ ਕਰੋ, ਜਿਹੜੇ ਵੀ ਵੀਰ ਦੇਖ ਰਹੇ ਨੇ, ਜਿਨ੍ਹਾਂ ਨੂੰ ਗਾਰਡਨਿੰਗ ਦਾ ਸ਼ੌਂਕ ਹੈਗਾ, ਉਹਨਾਂ ਨੂੰ ਪਤਾ ਲੱਗ ਸਕਦਾ।
ਵੇਖੋ ਜੀ, ਸਭ ਤੋਂ ਪਹਿਲੋਂ ਤਾਂ ਬੂਟਾ ਲਾਉਣਾ ਕਿਵੇਂ ਆ ਜੀ, ਤਕਰੀਬਨ ਹੀ ਅਸੀਂ ਗਾਹਕਾਂ ਨਾਲ ਵੀ ਇਹੋ ਗੱਲ ਕਰਦੇ ਹੁੰਦੇ ਆ ਕਿ ਵੀ ਤੁਸੀਂ 100 ਦਾ ਬੂਟਾ 70 'ਚ ਲੈਣ ਨੂੰ ਤਰਜੀਹ ਦਿੰਦੇ ਹੋ, ਸਾਹਾ ਜਿਹਨੇ ਵੀ ਆਉਣਾ ਵਾ ਰੇਟ ਘਟਾ ਲਓ ਜੀ। ਕਿਸੇ ਨੇ ਇਹ ਨਹੀਂ ਪੁੱਛਣਾ ਕਿ ਵੀ ਇਹਨੂੰ ਅਸੀਂ ਲਾਉਣਾ ਕਿੱਦਾਂ। ਫਲਦਾਰ ਬੂਟੇ ਖਾਸ ਕਰਕੇ ਵੱਡੇ ਟੋਏ ਮੰਗਦੇ ਨੇ, ਥੱਲੇ ਜ਼ਮੀਨ ਪੋਲੀ ਮੰਗਦੇ ਨੇ, ਕੰਪੋਸਟ ਮੰਗਦੇ ਨੇ। ਕੋਈ ਆਣ ਕੇ ਕਹਿੰਦਾ ਜੀ ਕੱਲ ਥੱਲੇ ਸਿੱਧੀ ਕਿਲੋ ਡਾਇਆ ਸੁੱਟ ਲਈਏ, ਕੋਈ ਆ, ਬੜੇ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਵਿਚਾਰ ਨੇ ਸਾਰਿਆਂ ਦੇ। ਬੂਟਾ ਖੁੱਲ੍ਹਾ ਟੋਆ ਮਾਰੋ, ਚਾਹੇ ਉਹ ਫਲਦਾਰ ਹੈ ਚਾਹੇ ਉਹ ਫੁੱਲ ਵਾਲਾ ਵੀ ਆ। ਜਿਹੜੇ ਪਰਮਾਨੈਂਟ ਬੂਟੇ, ਛੋਟੇ ਮੋਟੇ ਬੂਟੇ ਤੇ ਚੱਲ ਜਾਣਗੇ, ਠੀਕ ਹੈ ਜੀ। ਤੇ ਜਿਹੜੇ ਵੱਡੇ ਬੂਟੇ ਨੇ ਉਹਨਾਂ ਵਾਸਤੇ 2-2.5 ਫੁੱਟ ਦਾ, 3 ਫੁੱਟ ਦਾ ਟੋਆ ਮਾਰ ਕੇ ਉਹਦੀ ਮਿੱਟੀ ਸਾਈਡ ਤੇ ਕਰਕੇ ਨਵੀਂ ਉੱਪਰਲੀ ਮਿੱਟੀ ਦੇ ਵਿੱਚ ਕੰਪੋਸਟ ਵਗੈਰਾ ਮਿਕਸ ਕਰਕੇ ਚੰਗੀ ਤਰ੍ਹਾਂ ਟੋਆ ਪਹਿਲੋਂ ਬਣਾਓ।
ਠੀਕ ਹੈ, ਫਿਰ ਉਸ ਤੋਂ ਬਾਅਦ ਬੂਟਾ ਲੱਗੇਗਾ। ਪਹਿਲਾਂ ਤੇ ਕਹਿ ਲਓ ਕਿ ਵੀ ਆਪਾਂ ਬੱਚੇ ਨੂੰ ਤਿਆਰ ਕਰਨਾ, ਠੀਕ ਹੈ ਜੀ, ਕਿਵੇਂ ਦਾ ਹੋਵੇ, ਪਹਿਲੋਂ ਤੋਂ ਬੱਚਾ ਆਪਾਂ ਤਿਆਰ ਕਰਨਾ, ਬੱਚਾ ਆਪਾਂ ਪੈਦਾ ਕੀਤਾ ਤਾਂ ਖੁਰਾਕ ਆਪਾਂ ਨੂੰ ਹੀ ਦੇਣੀ ਪੈਣੀ ਹੈ। ਗਵਾਂਢੀਆਂ ਨੇ ਤੇ ਆਣ ਕੇ ਬਸ ਇਹੋ ਹੀ ਵੇਖਣਾ ਜੀ ਕਿ ਵੀ ਓਨਾ ਚਿਰ ਉਹਨੇ ਕਹਿਣਾ ਕਿ ਛਾਂ ਆਉਣ ਡਈ ਹੈ। ਜਦੋਂ ਫਰੂਟ ਲੱਗ ਗਿਆ, ਉਹਨੇ ਫਿਰ ਫਰੂਟ ਵੱਲ ਵੇਖ ਕੇ ਕਹਿਣਾ ਕਿ ਵੀ ਬਾਈ ਬੜਾ ਸੋਹਣਾ, ਕੀ ਹਾਲ ਚਾਲ ਆ ਤੇਰਾ? ਠੀਕ ਹੈ, ਹੁਣ ਉਦੋਂ ਉਹਨੇ ਉਦੋਂ ਵੜਨਾ, ਓਨਾ ਚਿਰ ਉਹਨੇ ਇਹੋ ਕਹਿੰਦੇ ਰਹਿਣਾ ਕਿ ਵੀ ਇਹ ਤਾਂ ਯਾਰ ਮੈਨੂੰ ਛਾਂ ਦਿੰਦਾ, ਇਹਨੂੰ ਵੱਢਦੇ ਆ ਕਰਦੇ। ਤਾਂ ਖੁਰਾਕ ਆਪਾਂ ਨੂੰ ਹੀ ਦੇਣੀ ਪੈਣੀ ਹੈ, ਕਿਸੇ ਹੋਰ ਨੇ ਖੁਰਾਕ ਨਹੀਂ ਦੇਣੀ। ਫਿਰ ਆਪਾਂ ਕਹਿ ਦਿੰਦੇ ਯਾਰ ਵੱਡਾ ਸੁੱਕ ਗਿਆ, ਬਰਸਾਤ ਦਾ ਪਾਣੀ ਇਕੱਠਾ ਹੋ ਗਿਆ ਉਹਦੇ ਥੱਲੇ, ਠੀਕ ਹੈ ਜੀ, ਤੇ ਉਹਦੀ ਕੇਅਰ ਨਹੀਂ ਕੀਤੀ ਆਪਾਂ। ਤਾਂ ਟਾਈਮ ਟੂ ਟਾਈਮ ਜਿਹੜੇ ਵੀ ਸਾਨੂੰ ਕਾਲ ਕਰਦੇ ਨੇ, ਅਸੀਂ ਉਹਨਾਂ ਨੂੰ ਉਹਦੀ ਜਾਣਕਾਰੀ ਦਿੰਦੇ ਰਹੀਦਾ।
ਜਿਹੜੇ ਇਹ ਤਾਂ ਹੋ ਗਏ ਕਿ ਚਲੋ ਜਿਹੜੇ ਆਮ ਤੌਰ ਦੇ ਉੱਤੇ ਜਿਹੜੇ ਫੁੱਲਾਂ ਦੀ ਗੱਲ ਕਰ ਲਈ ਜਾਂ ਬੂਟਿਆਂ ਦੀ ਗੱਲ ਕਰ ਲਈ, ਜਿਹੜੇ ਵਿਦੇਸ਼ੀ ਫਲ ਜਾਂ ਫਿਰ ਫੁੱਲ ਹੁੰਦੇ ਨੇ, ਕਿ ਉਹਨਾਂ ਦੀ ਵੀ ਕੇਅਰ ਇਸੇ ਤਰ੍ਹਾਂ ਨਾਲ ਕਰਨੀ ਪੈਂਦੀ?
ਬਿਲਕੁਲ ਜੀ, ਬਹੁਤ ਸਾਰੀਆਂ ਵੈਰਾਈਟੀਆਂ ਨੇ। ਹੁਣ ਹੌਲੀ ਹੌਲੀ ਇੱਥੇ ਮਤਲਬ ਕਿ ਫੁੱਲਾਂ ਦੀ ਖੇਤੀ ਵੀ ਵਧੀਆ ਹੋ ਰਹੀ ਆ। ਪਹਿਲਾਂ ਹਿਮਾਚਲ ਵਗੈਰਾ ਇਹਦੇ ਵਿੱਚ ਪੋਲੀ ਹਾਊਸ 'ਚ ਹੁੰਦੀ ਸੀ, ਜਰਬਰਾ ਵਗੈਰਾ, ਠੀਕ ਹੈ ਜੀ, ਔਰਕਿਡ ਵਗੈਰਾ, ਤਾਂ ਹੁਣ ਇੱਥੇ ਵੀ ਉਹਦੀ ਖੇਤੀ ਹੋ ਰਹੀ ਆ।
ਪੰਜਾਬ ਦੇ ਵਿੱਚ ਵੀ ਹੁਣ ਜਿਹੜੀ ਖੇਤੀ
ਬਹੁਤ ਹੋ ਰਹੀ ਹੈ ਜੀ, ਬਹੁਤ ਵਧੀਆ ਖੇਤੀ ਹੋ ਰਹੀ ਹੈ ਜੀ। ਤੇ
ਪੰਜਾਬ 'ਚ ਜਿਹੜੀ ਖੇਤੀ ਹੋ ਰਹੀ ਆ, ਕਿੰਨੇ ਤਰ੍ਹਾਂ ਦੇ ਜਿਹੜੇ ਫੁੱਲ ਹੈਗੇ ਆ ਜਿਨ੍ਹਾਂ ਦੀ ਆਮ ਤੌਰ ਤੇ ਪੰਜਾਬ 'ਚ ਖੇਤੀ ਪਹਿਲਾਂ ਨਹੀਂ ਸੀ ਹੁੰਦੀ, ਹੁਣ ਹੋਣੀ ਸ਼ੁਰੂ ਹੋ ਗਈ ਹੈ?
ਨਹੀਂ, ਤਕਰੀਬਨ ਵੇਖੋ ਜੀ 60-70 ਤਰ੍ਹਾਂ ਦਾ ਓਪੀ ਸੀਡ, ਦੇਸੀ ਸੀਡ ਦੀ ਜਿਹੜੀ ਫਲਾਵਰਿੰਗ ਆ, ਉਹ ਖੇਤੀ ਆ, ਉਹ ਆਪਣੇ ਹੋ ਰਹੀ ਆ। ਉਹਦੀ ਸੀਡ ਪ੍ਰੋਡਕਸ਼ਨ ਦਾ ਕੰਮ ਚੱਲਦਾ। ਇੱਧਰ ਤੁਸੀਂ ਲੁਧਿਆਣਾ ਨੈਨੋਵਾਲ, ਠੀਕ ਹੈ ਜੀ, ਉੱਥੇ RTS flower ਨੇ, ਸਾਡੇ ਸੱਜਣ ਹੀ ਨੇ, ਫਿਰ ਪਟਿਆਲੇ ਨੇ ਬਾਓਕਾਰ ਵਾਲੇ, ਇਦਾਂ ਅਲੱਗ-ਅਲੱਗ ਕੰਪਨੀਆਂ ਹੈਗੀਆਂ ਨੇ ਜਿਹੜੀਆਂ ਕਾਫੀ ਵੱਡੇ ਲੈਵਲ ਦੇ ਉੱਪਰ ਇੰਡੀਆ 'ਚ, ਪੰਜਾਬ 'ਚ ਸੀਡ ਪ੍ਰੋਡਿਊਸ ਕਰਕੇ ਐਕਸਪੋਰਟ ਹੋ ਰਿਹਾ ਜੀ। ਇਹਨਾਂ ਦੇ ਆਇਲ ਵਗੈਰਾ ਬਹੁਤ ਕੁਝ ਬਣਦਾ ਅੱਗੇ, ਤੇ ਉਹ ਬਹੁਤ ਕੁਝ ਹੋ ਰਿਹਾ ਜੀ ਆਪਣੇ ਇੱਥੇ।
ਅਰਮਨ ਜੀ, ਜਿਹੜੇ ਲੋਕ ਗਾਰਡਨਿੰਗ ਕਰਦੇ ਨੇ ਉਹਨਾਂ ਨੂੰ ਕੀ ਆਖਣਾ ਚਾਹੋਗੇ? ਕਿਉਂਕਿ ਸਾਡਾ ਇਹ ਵੀਡੀਓ ਕਰਨ ਦਾ ਮਕਸਦ ਇਹ ਆ ਕਿ ਜਿੱਥੇ ਆਮ ਤੌਰ ਦੇ ਉੱਤੇ ਜੇ ਕਹਿ ਲਈਏ ਕਿ ਇਨਸਾਨ ਨੂੰ ਸਰਦੀਆਂ 'ਚ ਜੋ ਮੌਸਮ ਚੇਂਜ ਹੁੰਦਾ ਹੈ ਕਿ ਸਿਹਤ ਨੂੰ ਅਸਰ ਪੈਂਦਾ, ਤਾਂ ਇਹਨਾਂ ਜਿਹੜੇ ਆ ਆਪਣਾ ਹਰਿਆਲੀ ਆ, ਸਾਡੀ ਐਨਵਾਇਰਮੈਂਟ ਹੈ ਜਿਹੜਾ ਸਾਡਾ, ਫਲ ਨੇ, ਫਰੂਟਸ ਨੇ ਜਾਂ ਫਿਰ ਫੁੱਲ ਨੇ, ਇਹ ਪੌਦੇ ਨੇ, ਇਹਨਾਂ ਤੇ ਵੀ ਕਾਫੀ ਅਸਰ ਆਉਂਦਾ, ਤੇ ਇਹਨਾਂ ਦਾ ਰੱਖ ਰਖਾਅ ਬਚਾਵ ਲਈ ਕੀ ਜਿਹੜਾ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ, ਸਭ ਤੋਂ ਪਹਿਲੋਂ ਤੇ ਵੇਖੋ, ਜੇ ਤੁਸੀਂ ਬੂਟਾ ਲਾਉਣ ਦਾ ਵਿਚਾਰ ਬਣਾਇਆ ਤਾਂ ਪਹਿਲੋਂ ਉਹਦੀ ਖਾਦ ਦਾ ਇੰਤਜ਼ਾਮ ਕਰੋ, ਖੁਰਾਕ ਦਾ ਇੰਤਜ਼ਾਮ ਕਰੋ, ਠੀਕ ਹੈ ਜੀ, ਫੇਰ ਆਪਾਂ ਚੱਲਾਂਗੇ ਕਿ ਬੂਟਾ ਲਾਉਣਾ ਕਿ ਨਹੀਂ ਲਾਉਣਾ। ਹੁਣ ਸਾਡੇ ਕੋਲ ਕਈ ਆ ਜਾਂਦੇ, ਉਹ ਬੂਟਾ ਦੇ ਦਿਓ ਬਸ, ਅਸੀਂ ਇਦਾਂ ਕੱਢਣਾ। ਈਵਨ ਕਿ ਕਈਆਂ ਨਾਲ ਲੜਾਈ ਵੀ ਹੋ ਜਾਂਦੀ ਆ।
ਅੱਛਾ, ਲੜ ਵੀ ਪੈਂਦੇ ਨੇ?
ਮਤਲਬ ਕਿ ਵੀ ਜੇ ਉਹ ਕਹਿਣਗੇ ਮੁੜ ਕੇ ਵੇਖੋ, ਉਹਨੇ ਹੀ ਲਾਂਭਾ ਲੈ ਕੇ ਆਉਣਾ ਕਿ ਬੂਟਾ ਚੱਲਿਆ ਨਹੀਂ, ਫਰੂਟ ਨਹੀਂ ਦਿੰਦਾ। ਜਦੋਂ ਆਪਾਂ ਖੁੱਤੀ ਜੀ ਐਡੀ ਕੁ ਟੋਆ ਜਾਂ ਪੁੱਟ ਕੇ ਉਹ ਫਰੂਟ ਪਲਾਂਟ ਲਾਵਾਂਗੇ ਤਾਂ ਉਹਨੇ ਕੁਝ ਵੀ ਨਹੀਂ, ਨਾ ਉਹਨੇ ਵਧਣਾ, ਉੱਥੇ ਕੋਈ ਜੜ੍ਹਾਂ ਵੀ ਗੁੱਛਾ ਮੁੱਛਾ ਹੋ ਜਾਣੀਆਂ, ਉਹਨੂੰ ਪ੍ਰੋਪਰ ਗਰੋਥ ਨਹੀਂ ਮਿਲਣੀ। ਪ੍ਰੋਪਰ ਉਹਦੇ ਵਿੱਚ ਖਾਦ ਪਾਵਾਂਗੇ ਤੇ ਫੇਰ ਹੀ ਆ। ਬੂਟੇ ਨਾਲੋਂ ਪਹਿਲਾਂ ਖਾਦ ਦਾ ਇੰਤਜ਼ਾਮ ਕਰੋ, ਫੇਰ ਬੂਟਾ ਖਰੀਦੋ।
ਅੱਛਾ, ਇਹ ਵੀ ਚੀਜ਼ ਹੁੰਦੀ ਆ ਕਿ ਸਰਦੀਆਂ ਦੇ ਵਿੱਚ ਜਿਹੜਾ ਘੱਟ ਨਵੇਂ ਬੂਟੇ ਲਾਉਣੇ ਚਾਹੀਦੇ ਆ, ਤਾਂ ਗਰਮੀਆਂ 'ਚ ਜਿਹੜਾ ਮੌਸਮ ਜਿਹੜਾ ਸਹੀ ਹੁੰਦਾ।
ਹਰ ਤਰ੍ਹਾਂ ਦੇ ਬੂਟਿਆਂ ਲਈ ਅਲੱਗ-ਅਲੱਗ ਟਾਈਮ ਸੈੱਟ ਕੀਤਾ ਗਿਆ ਹੈ, ਠੀਕ ਹੈ। ਜਿੱਦਾਂ ਹੁਣ ਸਰਦੀ ਦੇ ਵਿੱਚ ਅਸੀਂ ਆ ਸੇਬ, ਆੜੂ, ਲੂਚਾ, ਆਲੂ ਬੁਖਾਰਾ, ਨਾਖ, ਬੱਬੂ ਕੋਸ਼ਾ, ਬਦਾਮ ਵਗੈਰਾ, ਇਹ ਸਾਰੇ ਜਿਹੜੇ ਹੈਗੇ ਨੇ, ਇਹ ਹੁਣ ਸਰਦੀ ਤੋਂ ਹੀ ਸ਼ੁਰੂ ਹੋਣੇ ਨੇ। ਇਹ ਡੋਰਮੈਂਸੀ ਪੀਰੀਅਡ ਹੁੰਦਾ ਇਹਨਾਂ ਦਾ, ਇਹਨਾਂ ਦੇ ਪੱਤੇ ਸਾਰੇ ਝੜ ਜਾਂਦੇ ਨੇ ਜੀ, ਤੇ ਇਹ ਲੱਗਦੇ ਹੀ ਉਦੋਂ ਨੇ। ਤੇ ਉੱਦਾਂ ਪੋਲੀ ਬੈਗ ਦੇ ਵਿੱਚ ਵੀ, ਇਹ ਲਿਫਾਫੇ ਦੇ ਵਿੱਚ ਜਾਂ ਗਮਲੇ ਦੇ ਵਿੱਚ ਹੁੰਦੇ ਨੇ ਬੂਟੇ ਜਿਹੜੇ, ਉਹ ਤੁਸੀਂ ਥਰੂ ਆਊਟ ਦਾ ਈਅਰ, ਮਤਲਬ ਕਿ ਜਿੱਦਾਂ ਕਹਿ ਲਓ ਕਿ ਆਪਾਂ ਅਪ੍ਰੈਲ, ਮਈ, ਜੂਨ ਛੱਡ ਕੇ ਬਾਕੀ ਜੁਲਾਈ ਤੋਂ ਲੈ ਕੇ ਤਕਰੀਬਨ ਫਰਵਰੀ ਤੱਕ ਜਿਹੜਾ ਕਿ ਵੀ ਅਲੱਗ-ਅਲੱਗ ਕਿਸਮ ਦੇ ਸਾਰੇ ਬੂਟੇ ਲੱਗਦੇ ਰਹਿੰਦੇ ਨੇ।
ਅੱਛਾ, ਇੱਕ ਜਿਹੜਾ ਮੈਂ ਇੱਥੇ ਬੂਟਾ ਦੇਖ ਰਿਹਾ, ਇਹ ਗੁਲਾਬੀ ਰੰਗ ਦਾ ਜਿਹੜਾ ਪੱਤਾ ਆ ਇਹਦਾ, ਇਹ ਕਿਹੜਾ ਬੂਟਾ ਆ?
ਇਹ ਕੋਲੀਅਸ ਇਹ ਜੀ ਵੇਖੋ ਸੀਜ਼ਨਲ ਪਲਾਂਟ ਵੀ ਹੈਗਾ, ਪਰਮਾਨੈਂਟ ਵੀ ਹੈਗਾ ਜੀ। ਇਹ ਇਦਾਂ ਦੇ ਸਾਡੇ ਕੋਲ ਤਕਰੀਬਨ ਚਲੋ ਕਹਿ ਲਓ ਕਿ ਇਹ ਨਹੀਂ, ਇਹਦੇ 'ਚ ਬਹੁਤ ਸਾਰੀਆਂ ਵੈਰਾਈਟੀਆਂ ਨੇ ਜੀ।
ਇਹਦੇ ਪੱਤੇ ਗੁਲਾਬੀ ਰੰਗ ਦੇ ਹੀ ਹੁੰਦੇ ਨੇ?
ਪਿੱਛੇ ਹਰਾ ਵੀ ਆ, ਕਾਲਾ ਵੀ ਆਉਂਦਾ ਵਾ ਜੀ ਇਹਦੇ ਵਿੱਚ, ਕਾਲਾ ਵੀ ਇੱਧਰ ਕਿਤੇ ਪਿਆ ਹੋਵੇਗਾ, ਗ੍ਰੀਨ ਵੀ ਪਿਆ ਹੋਵੇਗਾ, ਬਹੁਤ ਸਾਰੀਆਂ ਇਹਦੇ ਵਿੱਚ 150 200 ਕਲਰ ਆਉਂਦਾ ਵਾ ਤੇ ਟਾਈਮ ਟੂ ਟਾਈਮ ਆਉਂਦਾ ਰਹਿੰਦਾ, ਨਿਕਲਦਾ ਰਹਿੰਦਾ। ਇਦਾਂ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਔਰਨਾਮੈਂਟਲ ਦੇ ਵਿੱਚ ਤਕਰੀਬਨ 500 ਪਲੱਸ ਵੈਰਾਈਟੀ ਸਾਡੇ ਕੋਲ ਮਿਲ ਜੇਗੀ, ਜਿਹਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਕਲੈਕਸ਼ਨ ਆ, ਠੀਕ ਹੈ। ਇੰਡੋਰ ਅਲੱਗ ਆ ਜੀ, ਆਊਟਡੋਰ ਅਲੱਗ ਨੇ। ਇਸੇ ਤਰ੍ਹਾਂ ਹੋਰ ਕੋਕੋਡਾਮਾ ਪਲਾਂਟਸ ਨੇ, ਉਹਨਾਂ ਦੇ ਵਿੱਚ ਹੈਂਗਿੰਗ ਵਾਸਤੇ ਗਿਫਟ ਆਈਟਮਸ ਨੇ ਜਿਹੜੀਆਂ ਤੁਸੀਂ ਸ਼ਾਰਟਸ ਵਗੈਰਾ ਵਿੱਚ ਦੇ ਦਿਓ, ਤੇ ਉਹਨਾਂ ਦੀ ਅਲੱਗ-ਅਲੱਗ ਵੈਰਾਈਟੀਜ਼ ਇਦਾਂ ਦੀਆਂ ਸਾਡੇ ਕੋਲ ਬਹੁਤ ਗਿਫਟ ਆਈਟਮਸ ਹੋ ਗਈਆਂ ਫਲਾਵਰ ਦੇ ਵਿੱਚ, ਫਰੂਟ, ਮਤਲਬ ਕਿ ਜੇ ਕਹਿ ਲਓ ਕਿ ਵੀ ਗਲਾਸ ਦੇ ਵਿੱਚ ਐਕੁਏਰੀਅਮ ਵਗੈਰਾ ਬਣੇ ਹੋਏ ਨੇ, ਜਿਹੜੇ ਤੁਸੀਂ ਐਜ਼ ਅ ਗਿਫਟ ਕਰ ਸਕਦੇ ਹੋ ਜੀ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦਾ ਮਕਸਦ ਇਹ ਸੀਗਾ ਕਿ ਜਿਹੜੇ ਲੋਕ ਜੋ ਕਹਿ ਸਕਦੇ ਐਨਵਾਇਰਮੈਂਟ ਨੂੰ ਪਿਆਰ ਕਰਦੇ ਨੇ, ਖੇਤੀ ਨੂੰ ਪਿਆਰ ਕਰਦੇ ਨੇ, ਗਾਰਡਨਿੰਗ ਨੂੰ ਪਿਆਰ ਕਰਦੇ ਨੇ, ਬੂਟੇ ਲਾਉਣ ਦੇ ਸ਼ੌਕੀਨ ਨੇ, ਕਿਉਂਕਿ ਨਵੀਂ ਨਵੀਂ ਜੋ ਕਹਿ ਸਕਦੇ ਹਾਂ ਕਿ ਕਿਸਮ ਦੇ ਬੂਟੇ ਜਿਹੜੇ ਲਿਆ ਕੇ ਲਗਾਉਣ ਦੇ ਸ਼ੌਕੀਨ ਨੇ, ਤਾਂ ਉਹਨਾਂ ਵਾਸਤੇ ਵੀਡੀਓ ਸੀਗੀ, ਜਾਣਕਾਰੀ ਸੀਗੀ। ਜਦੋਂ ਮੌਸਮ ਚੇਂਜ ਹੁੰਦਾ, ਕੀ ਬਦਲਾਵ ਹੁੰਦਾ, ਕਿਸ ਤਰ੍ਹਾਂ ਦੇ ਨਾਲ ਜਿਹੜੇ ਆ ਬੂਟੇ ਲਗਾਉਣੇ ਚਾਹੀਦੇ ਨੇ ਜਾਂ ਇਹਨਾਂ ਦੀ ਦੇਖਭਾਲ ਕਿੱਦਾਂ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਸਮਝਦੇ ਹਾਂ ਕਿ ਸਾਡੀ ਜੋ ਕਹਿ ਸਕਦੇ ਸਿਹਤ ਖਰਾਬ ਹੋ ਸਕਦੀ ਹੈ, ਤਾਂ ਸਿਹਤ ਇਹਨਾਂ ਬੂਟਿਆਂ ਦੀ ਵੀ ਖਰਾਬ ਹੁੰਦੀ ਹੈ, ਤਾਂ ਉਹਨਾਂ ਦਾ ਪ੍ਰੋਪਰਲੀ ਰੱਖ ਰਖਾਵ ਕਿੱਦਾਂ ਕਰਨਾ ਚਾਹੀਦਾ, ਤੇ ਇਹ ਸਾਰੀ ਜਾਣਕਾਰੀ ਇਸ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਜਿਹੜੀ ਹੈ ਇਸੇ ਤਰ੍ਹਾਂ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਜੰਡਿਆਲਾ।